Batala ਦੇ GandhiChowk ਵਿੱਚ ਅੱਜ ਹਾਲਾਤ ਤਣਾਅਪੂਰਨ ਬਣ ਗਏ ਜਦੋਂ ਪ੍ਰਦਰਸ਼ਨਕਾਰੀਆਂ ਨੇ ਇੱਕ ਬੇਕਸੂਰ ਰਾਹਗੀਰ ਤੇ ਹਮਲਾ ਕਰ ਦਿੱਤਾ। ਰਾਹਗੀਰ ਨੂੰ ਕੁੱਟ-ਕੁੱਟ ਕੇ ਜ਼ਖਮੀ ਕਰ ਦਿੱਤਾ ਗਿਆ। ਮੌਕੇ ਤੇ ਭੱਜ-ਦੌੜ ਮਚ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਤੇ ਕਾਬੂ ਪਾਇਆ। ਲੋਕਾਂ 'ਚ ਡਰ ਦਾ ਮਾਹੌਲ। ਇਹ ਹਮਲਾ ਕਿਉਂ ਹੋਇਆ? ਕੀ ਰਾਹਗੀਰ ਦਾ ਕੋਈ ਦੋਸ਼ ਸੀ ਜਾਂ ਬਣਾਇਆ ਗਿਆ ਨਿਸ਼ਾਨਾ? ਜਾਣੋ ਪੂਰੀ ਖਬਰ ਸਾਡੇ ਨਾਲ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਪ੍ਰਣਵ ਕਾਂਸਰਾ।
ਪ੍ਰਣਵ, ਕੀ ਹੋਇਆ ਅੱਜ?
ਹੋਇਆ ਕਿ ਸਰ, ਮੈਂ ਤੇ ਉੱਥੇ ਚਾਹ ਲੈਣ ਚੱਲਾ ਬੰਦੇ ਨਾਲ, ਠੀਕ ਆ, ਮੇਰੇ ਨਾਲ ਮੁੰਡਾ ਸੀ, ਮੇਰੇ ਪੈਰ ਤੇ ਚੜੀ। ਪਹਿਲੇ ਬੀਬੀ ਇੱਕ ਰਿਕੁਐਸਟ ਕਰਨ ਦੀ, ਮੇਰੀ 2 ਮਹੀਨੇ ਦੀ ਗੁੜੀਆ, ਕਹਿੰਦੀ ਮੈਨੂੰ ਜਾਣ ਦਿਓ, ਐਡਮਿਟ ਕਰਾਉਣੀ ਆਪਾਂ ਤੇ ਉਹ ਠੀਕ ਨਹੀਂ ਹੈਗੀ, ਠੀਕ ਹੈ। ਦੂਜੀ ਗੱਲ, ਮੇਰੇ ਪੈਰ ਤੇ ਜਿਹੜੀ, ਮੈਂ ਉਹਨੂੰ ਕਿਹਾ ਬੀਬੀ ਧਿਆਨ ਨਾਲ ਤੇ ਪੈਰ ਤੇ ਨਾ ਚੜੀ, ਤੇ ਅੱਗੋਂ ਕਹਿੰਦੀ ਬਕਵਾਸ ਕਰਨ ਦਾ, ਠੀਕ ਹੈ। ਅੱਗੋਂ ਸਾਰਾ ਉਹਨਾਂ ਦਾ ਵੇਖ ਲਓ ਮੈਂਬਰ ਜਿੰਨੇ ਸਾਰੇ ਉਹਨਾਂ ਸਾਰੇ ਪਏ ਆ। ਉੱਤੋਂ ਮੇਰੀ ਸੋਨੇ ਦੀ ਚੈਨ ਹੀ ਹੈ, ਸ਼ਰਟ ਪਾੜੀ ਹੈ, ਫੋਨ ਦਾ ਸਿਰ ਪਾਟੇ ਦੋ ਜਗ੍ਹਾ ਤੋਂ, ਸ਼ਰਮ ਧੱਕਾ ਹੋਇਆ ਜੀ। ਆਹ ਚੀਜ਼ ਭਾਜੀ ਕੀ ਮਿਲਦਾ ਪਿਆ ਇਹਨਾਂ ਨੂੰ ਮਿਲ ਕੇ ਇਸ ਤਰ੍ਹਾਂ।
ਸੋਨੇ ਦੀ ਚੈਨ ਕਿੰਨੇ ਤੋਲੇ ਦੀ ਸੀ?
ਹੈਗੀ ਸਰ 2 ਤੋਲੇ ਦੀ ਹੈਗੀ, 1-2 ਤੋਲੇ ਦੀ ਹੈਗੀ।
ਤੇ ਉਹ ਕੁੜੀ ਕਿਹਦੀ ਸੀ ਜਿਹੜੀ ਠੀਕ ਨਹੀਂ ਸੀਗੀ?
ਪਤਾ ਨਹੀਂ, ਉਹ ਮੈਂਬਰ ਹੀ ਇੱਥੋਂ ਪਤਾ ਨਹੀਂ ਲੰਘ ਰਹੀ ਲੇਡੀ ਉਹਦੀ, ਤੇ ਉਹਨੇ ਕਿਹਾ ਕਿ ਮੇਰੀ 2 ਮਹੀਨੇ ਦੀ ਕੁੜੀ ਆ। ਅੱਗੋਂ ਉਹਨਾਂ ਦੇ ਹੱਥੋਂ ਪਾਈ ਪੈਣ ਦੇ ਉਹੀ ਲੇਡੀ ਦੇ। ਉਹਨਾਂ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ, ਉਹਨੇ ਚਾਬੀ ਕੁੜੀ ਉਹਨੇ ਕੱਢ ਲਈ ਜਿਹੜੀ ਲੇਡੀ ਜਾਣ ਦੀ।
ਤੁਹਾਡੇ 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 ਹੱਥੀਂ ਕਿਉਂ ਪਏ?